ਦੋਸਤੋ, ਜਿੱਥੇ ਕਿ ਇੱਕ ਚਾਈਨਾ ਡੋਰ ਨੇ ਹੜਕੰਪ ਮਚਾ ਰੱਖਿਆ ਹੈ, ਉੱਥੇ ਹੀ ਸਧਾਰਨ ਡੋਰ ਨੇ ਵੀ ਚਾਈਨਾ ਡੋਰ ਦਾ ਰੂਪ ਧਾਰਨ ਕਰ ਲਿਆ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਚਾਈਨਾ ਡੋਰ ਵੀ ਕਈ ਵਿਅਕਤੀਆਂ ਦੇ, ਕਈ ਬੱਚਿਆਂ ਦੇ ਤੇ ਕਈ ਜਾਨਵਰਾਂ ਦੇ ਮੌਤ ਦਾ ਕਾਰਨ ਬਣੀ, ਉੱਥੇ ਹੀ ਸਧਾਰਨ ਡੋਰ ਨੇ ਵੀ ਚਾਈਨਾ ਦਾ ਰੂਪ ਧਾਰਨ ਕਰਕੇ ਬੱਚੀ ਦੀ ਜਾਨ ਲੈ ਲਈ ਹੈ, ਬੱਚੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆ ਰਿਹਾ। ਤੁਹਾਨੂੰ ਦੱਸ ਦਈਏ, ਜਿੱਥੇ ਕਿ ਦੱਸਿਆ ਗਿਆ ਹੈ ਕਿ ਜਦੋਂ ਹੀ ਬੱਚੀ ਜਾ ਰਹੀ ਸੀ ਤਾਂ ਅਚਾਨਕ ਹੀ ਉਸ ਦੇ ਗਲ ਵਿੱਚ ਸਧਾਰਨ ਡੋਰ ਫਿਰ ਜਾਂਦੀ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਤੇ ਉਸ ਦੇ ਦਾਦਾ ਜੀ ਵੱਲੋਂ ਜਦੋਂ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ ਤਾਂ ਹਸਪਤਾਲ ਪਹੁੰਚਾਉਣ ਦੇ ਦੌਰਾਨ ਹੀ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਦਾ ਐਲਾਨ ਦੇ ਦਿੱਤਾ ਜਾਂਦਾ ਹੈ ਤੇ ਪਰਿਵਾਰ ਤੇ ਵੀ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ, ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ, Dr. Bakhshish Azad ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਉਹ ਫਿਲੌਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈ ਕਿ ਚਾਈਨਾ ਡੋਰ ਨੇ ਵੀ ਆਪਣਾ ਹੜਕੰਪ ਮਚਾ ਰੱਖਿਆ ਸੀ। ਦਿਨ ਬ ਦਿਨ ਕਈ ਲੋਕਾਂ ਦੇ ਐਕਸੀਡੈਂਟ ਹੋ ਰਹੇ ਸੀ ਅਤੇ ਕਈਆਂ ਦੀਆਂ ਜਾਨਾਂ ਵੀ ਚਲੀਆਂ ਜਾ ਰਹੀਆਂ ਸੀ ਤੇ ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆ ਰਿਹਾ, ਜਿੱਥੇ ਕਿ ਸਧਾਰਨ ਡੋਰ ਨੇ ਵੀ ਚਾਈਨਾ ਦਾ ਰੂਪ ਧਾਰਨ ਕਰ ਲਿਆ ਹੈ। ਜਾਣਕਾਰੀ ਮੁਤਾਬਿਕ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਜਦੋਂ ਹੀ ਦੋ ਪੋਤੀਆਂ ਤੇ ਉਸਦੇ ਦਾਦਾ ਜੀ ਬਾਈਕ ਤੇ ਜਾ ਰਹੇ ਸੀ ਤਾਂ ਖੇਤਾਂ ਦੇ ਵਿੱਚੋਂ ਲੰਘਣ ਦੇ ਦੌਰਾਨ ਹੀ ਜੋ ਛੋਟੀ ਲੜਕੀ ਮੂਹਰੇ ਬੈਠੀ ਹੁੰਦੀ ਹੈ, ਉਹ 7 ਸਾਲ ਦੀ ਹੁੰਦੀ ਹੈ, ਉਸਦਾ ਨਾਮ ਹਰਲੀਨ ਹੁੰਦਾ ਹੈ। ਇੱਕ ਉਸਦੀ ਪੋਤੀ ਪਿੱਛੇ ਬੈਠੀ ਹੁੰਦੀ ਹੈ ਤੇ ਆਪ ਦਾਦਾ ਜੀ ਦਾ ਨਾਮ ਸਤਨਾਮ ਹੁੰਦਾ ਹੈ। ਜਦੋਂ ਹੀ ਉਹ ਬਾਈਕ ਤੇ ਜਾ ਰਹੇ ਸੀ ਤਾਂ ਅਚਾਨਕ ਜਦੋਂ ਖੇਤਾਂ ਵਿੱਚ ਦੀ ਲੰਘਦੇ ਨੇ ਤਾਂ ਲੜਕੀ ਦੇ ਗਲ ਵਿੱਚ ਡੋਰ ਫਸ ਜਾਂਦੀ ਹੈ ਤੇ ਜਦੋਂ ਹੀ ਫਸ ਜਾਂਦੀ ਤਾਂ ਅਚਾਨਕ ਹੀ ਉਸਦੇ ਗਲ ਵਿੱਚ ਕੱਟ ਲੱਗ ਜਾਂਦਾ ਹੈ। ਕੱਟ ਲੱਗਣ ਦੇ ਦੌਰਾਨ ਹੀ ਉਸਦੇ ਗਲ ਵਿੱਚੋਂ ਖੂਨ ਆਉਣਾ ਸ਼ੁਰੂ ਹੋ ਜਾਂਦਾ ਹੈ ਤੇ ਜਦੋਂ ਹੀ ਉਸਦੇ ਦਾਦਾ ਜੀ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਉਹ ਤੁਰੰਤ ਹੀ ਹਸਪਤਾਲ ਪਹੁੰਚਦੇ ਨੇ ਤੇ ਹਸਪਤਾਲ ਪਹੁੰਚਣ ਦੇ ਦੌਰਾਨ ਹੀ ਪਹਿਲਾਂ ਤਾਂ ਇੱਕ ਹਸਪਤਾਲ ਵਿੱਚ ਉਹਨਾਂ ਨੂੰ ਰੈਫਰ ਕਰ ਦਿੱਤਾ ਜਾਂਦਾ ਹੈ ਤੇ ਜਦੋਂ ਦੂਜੇ ਹਸਪਤਾਲ ਵਿੱਚ ਉਹ ਪਹੁੰਚਦੇ ਨੇ ਤਾਂ ਉੱਥੇ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਲੜਕੀ ਦੀ ਮੌਤ ਹੋ ਚੁੱਕੀ ਹੈ ਤੇ ਡਾਕਟਰਾਂ ਦੇ ਵੱਲੋਂ ਵੀ ਲੜਕੀ ਨੂੰ ਮ੍ਰਿਤਕ ਦਾ ਐਲਾਨ ਦੇ ਦਿੱਤਾ ਜਾਂਦਾ ਹੈ। ਪਰ ਜਦੋਂ ਹੀ ਉਹਨਾਂ ਦੇ ਘਰਦਿਆਂ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ। ਦੱਸ ਦਈਏ ਕਿ ਉਸ ਦੀ ਜੋ ਮਾਤਾ ਸੀ, ਉਸ ਦੀ ਜੋ ਮਾਂ ਹੈ, ਉਹ ਵੀ 1 ਮਹੀਨੇ ਤੋਂ ਪੀਜੀਆਈ ਵਿੱਚ ਆਪਣਾ ਇਲਾਜ ਕਰਵਾ ਰਹੀ ਸੀ। ਉਸ ਦੇ ਦੌਰਾਨ ਹੀ ਉਹਨਾਂ ਦੀ ਇੱਕ ਹੀ ਬੇਟੀ ਹੈ ਹਰਲੀਨ ਕੌਰ, ਜਿਸ ਦੀ ਉਮਰ 7 ਸਾਲ ਦੀ ਹੈ। ਪਰ ਤੁਸੀਂ ਦੇਖੋ ਕਿ ਜਦੋਂ ਹੀ ਉਹ ਸ਼ਾਮ ਨੂੰ ਘਰੋਂ ਦੁਕਾਨ ਤੇ ਜਾ ਰਹੇ ਸੀ ਤਾਂ ਖੇਤਾਂ ਦੇ ਵਿੱਚ ਜਾਣ ਦੇ ਦੌਰਾਨ ਹੀ ਅਚਾਨਕ ਹੀ ਇੱਕ ਅਜਿਹੀ ਘਟਨਾ ਵਾਪਰਦੀ ਹੈ ਕਿ ਉਹ ਛੋਟੀ ਬੱਚੀ ਮੌਤ ਦਾ ਸ਼ਿਕਾਰ ਹੋ ਜਾਂਦੀ ਹੈ ਤੇ ਉਸ ਦੀ ਜਾਨ ਚਲੀ ਜਾਂਦੀ ਹੈ। ਤਸਵੀਰਾਂ ਤੁਹਾਡੇ ਨਾਲ ਅੱਗੇ ਸਾਂਝੀਆਂ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਤਾਂ ਚਾਈਨਾ ਡੋਰ ਨੇ ਕਈ ਵਿਅਕਤੀਆਂ ਦੇ ਐਕਸੀਡੈਂਟ ਵੀ ਕੀਤੇ ਅਤੇ ਕਈਆਂ ਦੀ ਜਾਨ ਵੀ ਲੈ ਲਈ ਹੈ ਤੇ ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆ ਰਿਹਾ, ਜਿੱਥੇ ਕਿ ਸਧਾਰਨ ਡੋਰ ਨੇ ਹੀ ਲੜਕੀ ਦੀ ਜਾਨ ਲੈ ਲਈ ਹੈ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤੁਹਾਨੂੰ ਦੱਸ ਦਈਏ, ਜਦੋਂ ਹੀ ਇਹ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਪੁਲਿਸ ਦੇ ਵੱਲੋਂ ਵੀ, ਪੁਲਿਸ ਨੂੰ ਵੀ ਇਹ ਜਾਣਕਾਰੀ ਦਿੱਤੀ ਜਾਂਦੀ ਹੈ। ਤਾਂ ਜਦੋਂ ਹੀ ਪੁਲਿਸ ਉੱਥੇ ਪਹੁੰਚਦੀ ਹੈ ਜਿਸ ਸਥਾਨ ਤੇ ਇਹ ਘਟਨਾ ਵਾਪਰੀ ਹੁੰਦੀ ਹੈ, ਜਦੋਂ ਹੀ ਪੁਲਿਸ ਉੱਥੇ ਪਹੁੰਚ ਜਾਂਦੀ ਹੈ ਤਾਂ ਪੁਲਿਸ ਦੇ ਵੱਲੋਂ ਇਹ ਦੇਖਿਆ ਜਾਂਦਾ ਹੈ, ਤਾਂ ਜਦੋਂ ਵੇਖਦੇ ਹਨ ਤਾਂ ਛਾਣਬੀਨ ਦੇ ਦੌਰਾਨ ਉਹ ਡੋਰ ਉੱਥੇ ਮਿਲ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਵੀ ਦੱਸਿਆ ਗਿਆ ਹੈ ਕਿ ਇਹ ਜੋ ਡੋਰ ਸੀ ਉਹ ਸਧਾਰਨ ਹੈ ਅਤੇ ਅਸੀਂ ਹਰੇਕ ਥਾਂ ਤੇ ਇਸ ਨੂੰ ਚੈੱਕ ਕਰਵਾਇਆ ਹੈ ਅਤੇ ਇਹਨਾਂ ਦੇ ਪਰਿਵਾਰ ਵਿੱਚ ਵੀ ਇਹ ਗੱਲ ਸਾਬਿਤ ਕੀਤੀ ਹੈ ਕਿ ਇਹ ਜੋ ਡੋਰ ਹੈ ਉਹ ਚਾਈਨਾ ਡੋਰ ਨਹੀਂ ਬਲਕਿ ਸਧਾਰਨ ਡੋਰ ਹੈ। ਤੇ ਪੁਲਿਸ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਇਸ ਡੋਰ ਦਾ ਵਪਾਰ ਕਰਦੇ ਨੇ, ਇਸ ਨੂੰ ਖਰੀਦਦੇ ਨੇ ਜਾਂ ਵੇਚਦੇ ਨੇ, ਉਹਨਾਂ ਨੂੰ ਵੀ ਅਸੀਂ ਇਹ ਚੀਜ਼ ਬਹੁਤ ਵਾਰੀ ਕਹਿ ਚੁੱਕੇ ਹਾਂ ਕਿ ਕਿਰਪਾ ਕਰਕੇ ਤੁਸੀਂ ਕੋਈ ਵੀ ਡੋਰ ਦੀ ਵਰਤੋਂ ਨਾ ਕਰੋ, ਤਾਂ ਜੋ ਕੋਈ ਵੀ ਬੱਚਾ, ਵਿਅਕਤੀ, ਜਾਨਵਰ ਜਾਂ ਕੋਈ ਵੀ ਇਨਸਾਨ ਇਸ ਦਾ ਸ਼ਿਕਾਰ ਨਾ ਹੋਵੇ। ਹੁਣ ਤੁਸੀਂ ਦੇਖੋ ਕਿ ਉਹ ਮਾਸੂਮ ਬੱਚੀ ਜੋ ਸੀ ਉਹ ਤਾਂ ਜਾ ਰਹੀ ਸੀ ਆਪਦੇ ਦਾਦਾ ਜੀ ਨਾਲ, ਪਰ ਜਦੋਂ ਹੀ ਇਹ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਅਚਾਨਕ ਹੀ ਜਦੋਂ ਜਾ ਰਹੇ ਹੁੰਦੇ ਨੇ ਤਾਂ ਖੇਤਾਂ ਦੇ ਵਿੱਚ ਉਸ ਦੇ ਗਲ ਵਿੱਚ ਡੋਰ ਫਿਰ ਜਾਂਦੀ ਤੇ ਉਹ ਅਚਾਨਕ ਹੀ ਉਸ ਦੇ ਗਲ ਵਿੱਚ ਟੱਕ ਲੱਗ ਜਾਂਦਾ ਹੈ, ਜਿਸ ਦੇ ਦੌਰਾਨ ਗਲ ਵਿੱਚੋਂ ਖੂਨ ਦੀਆਂ ਧਾਰਾਂ ਵਗਣ ਲੱਗ ਜਾਂਦੀਆਂ ਨੇ। ਤੇ ਜਦੋਂ ਹੀ ਉਸ ਦੇ ਦਾਦਾ ਜੀ ਹਸਪਤਾਲ ਵਿੱਚ ਲੈ ਕੇ ਜਾਂਦੇ ਨੇ ਤਾਂ ਉੱਥੇ ਉਹਨਾਂ ਨੂੰ ਰੈਫਰ ਕਰ ਦਿੱਤਾ ਜਾਂਦਾ ਹੈ ਇੱਕ ਹਸਪਤਾਲ ਦੇ ਵੱਲੋਂ, ਤੇ ਦੂਜੇ ਹਸਪਤਾਲ ਵਿੱਚ ਜਦੋਂ ਲੈ ਕੇ ਜਾਂਦੇ ਨੇ ਤਾਂ ਉਹਨਾਂ ਵੱਲੋਂ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਦਾ ਐਲਾਨ ਦੇ ਦਿੱਤਾ ਜਾਂਦਾ ਹੈ। ਤੇ ਜੋ ਉਸ ਦੇ ਦਾਦਾ ਜੀ ਹੁੰਦੇ ਨੇ ਉਹ ਵੀ, ਉਹਨਾਂ ਦੀ ਵੀ ਹਜੇ ਹਾਲਤ ਠੀਕ ਨਹੀਂ ਹੈ, ਕਿਉਂਕਿ ਉਹਨਾਂ ਨੂੰ ਇਹ ਚੀਜ਼ ਲੱਗਦਾ ਹੈ ਕਿ ਸ਼ਾਇਦ ਇਹ ਸਾਰਾ ਕੁਝ ਮੇਰੀ ਗਲਤੀ ਦੇ ਨਾਲ ਹੋਇਆ। ਪਰ ਤੁਸੀਂ ਦੇਖੋ ਕਿ ਚਾਈਨਾ ਡੋਰ ਦੇ ਨਾਲ ਹੀ ਇੱਕ ਸਧਾਰਨ ਡੋਰ ਨੇ ਵੀ ਇੱਕ ਮਾਸੂਮ ਬੱਚੀ ਦੀ ਜਾਨ ਲੈ ਲਈ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਦਿਨ ਬ ਦਿਨ ਚਾਈਨਾ ਡੋਰ ਨੇ ਵੀ ਪਹਿਲਾਂ ਆਪਣਾ ਹੜਕੰਪ ਮਚਾ ਰੱਖਿਆ ਸੀ ਤੇ ਅਜਿਹਾ ਹੀ ਇੱਕ ਮਾਮਲਾ ਅੱਜ ਸਾਹਮਣੇ ਆ ਰਿਹਾ, ਜਿੱਥੇ ਕਿ ਸਧਾਰਨ ਡੋਰ ਨੇ ਵੀ ਚਾਈਨਾ ਦਾ ਰੂਪ ਧਾਰਨ ਕਰ ਲਿਆ ਹੈ ਤੇ ਚਾਈਨਾ ਵਾਂਗੂ ਹੀ ਬੱਚਿਆਂ ਦੀ ਜਾਨ ਲੈਣੀ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਉੱਥੇ ਦੱਸਿਆ ਗਿਆ ਹੈ ਕਿ ਇੱਕ ਸਧਾਰਨ ਡੋਰ ਨੇ ਬੱਚੀ ਦੀ ਜਾਨ ਲੈ ਲਈ ਹੈ, ਬੱਚੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਦਰਅਸਲ ਹੁੰਦਾ ਕੀ ਹੈ, ਅਸਲ ਵਿੱਚ ਇਹ ਜਾਰੀ ਗੱਲ ਦੱਸੀ ਗਈ ਹੈ ਕਿ ਜਦੋਂ ਹੀ ਬੱਚੀ ਅਤੇ ਉਸਦੇ ਦਾਦਾ ਜੀ ਜਾ ਰਹੇ ਸੀ ਤਾਂ ਅਚਾਨਕ ਹੀ ਮੋਟਰਸਾਈਕਲ ਤੇ ਉਹ ਖੇਤਾਂ ਵਿੱਚ ਦੀ ਜਾ ਰਹੇ ਸੀ ਤਾਂ ਉਸ ਬੱਚੀ ਦੇ ਗਲ ਵਿੱਚ ਜੋ ਸਧਾਰਨ ਡੋਰ ਹੈ ਉਹ ਫਿਰ ਜਾਂਦੀ ਹੈ ਤੇ ਗਲ ਵਿੱਚ ਟੱਕ ਲੱਗ ਜਾਂਦਾ ਹੈ। ਟੱਕ ਲੱਗਣ ਦੇ ਦੌਰਾਨ ਹੀ ਗਲ ਦੇ ਵਿੱਚੋਂ ਖੂਨ ਵਗਣਾ ਸ਼ੁਰੂ ਹੋ ਜਾਂਦਾ ਹੈ ਤੇ ਤੁਰੰਤ ਹੀ ਉਸਦੇ ਦਾਦਾ ਜੀ ਦੇ ਵੱਲੋਂ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਤੇ ਜਦੋਂ ਹੀ ਉੱਥੇ ਹਸਪਤਾਲ ਪਹੁੰਚਾਉਂਦੇ ਨੇ ਤਾਂ ਇੱਕ ਹਸਪਤਾਲ ਦੇ ਵੱਲੋਂ ਤਾਂ ਉਸ ਨੂੰ ਉਹਨਾਂ ਨੂੰ ਰੈਫਰ ਕਰ ਦਿੱਤਾ ਜਾਂਦਾ ਹੈ ਤੇ ਦੂਜੇ ਹਸਪਤਾਲ ਵਿੱਚ ਜਦੋਂ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਸਿੱਧਾ ਹੀ ਇਹ ਕਹਿ ਦਿੱਤਾ ਜਾਂਦਾ ਹੈ ਕਿ ਬੱਚੀ ਦੀ ਮੌਤ ਹੋ ਚੁੱਕੀ ਹੈ ਤੇ ਬੱਚੀ ਨੂੰ ਡਾਕਟਰਾਂ ਦੇ ਵੱਲੋਂ ਮ੍ਰਿਤਕ ਦਾ ਐਲਾਨ ਦੇ ਦਿੱਤਾ ਜਾਂਦਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ ਤੇ Dr. Bakhshish Azad ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਉਹ ਫਿਲੌਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਗਿਆ ਸੀ ਕਿ ਸਤਨਾਮ ਸਿੰਘ ਆਪਣੀਆਂ ਦੋ ਪੋਤੀਆਂ ਦੇ ਨਾਲ ਦੁਕਾਨ ਤੇ ਜਾ ਰਹੇ ਸੀ ਅਤੇ ਇੱਕ 7 ਸਾਲ ਦੀ ਬੇਟੀ ਸੀ ਜੋ ਮੂਹਰੇ ਬੈਠੀ ਸੀ, ਹਰਲੀਨ ਕੌਰ ਜਿਸ ਦਾ ਨਾਮ ਸੀ, ਜਿਸ ਦੇ ਨਾਲ ਇਹ ਘਟਨਾ ਵਾਪਰੀ ਹੈ ਤੇ ਇੱਕ ਵੱਡੀ ਬੇਟੀ ਜੋ ਪਿੱਛੇ ਬੈਠੀ ਸੀ। ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਉਦੋਂ ਹੀ ਇਹ ਸਾਰੀ ਗੱਲ ਸਾਹਮਣੇ ਆ ਜਾਂਦੀ ਹੈ। ਨਤੀਜੇ ਵਜੋਂ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਸਧਾਰਨ ਡੋਰ ਦੇ ਨਾਲ ਹੀ ਉਹ ਬੱਚੀ ਦੀ ਮੌਤ ਹੋ ਜਾਂਦੀ ਹੈ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਦਰਅਸਲ ਹੁੰਦਾ ਕੀ ਹੈ, ਦੱਸ ਦਈਏ ਕਿ ਜਦੋਂ ਹੀ ਉਸਦੇ ਦਾਦਾ ਜੀ ਆਪਣੀਆਂ ਦੋਵਾਂ ਪੋਤੀਆਂ ਨੂੰ ਲੈ ਕੇ ਘਰੋਂ ਬਾਹਰ ਜਾ ਰਹੇ ਸੀ, ਦੁਕਾਨ ਤੇ ਜਾ ਰਹੇ ਸੀ, ਤਾਂ ਰਾਸਤੇ ਦੇ ਵਿੱਚ ਖੇਤ ਆਉਂਦੇ ਨੇ। ਖੇਤ ਆਉਣ ਦੇ ਦੌਰਾਨ ਹੀ ਸਧਾਰਨ ਡੋਰ ਹੀ ਲੜਕੀ ਦੇ ਗਲ ਵਿੱਚ ਫਸ ਜਾਂਦੀ ਹੈ ਅਤੇ ਨਾਲ ਹੀ ਜਦੋਂ ਫਸ ਜਾਂਦੀ ਹੈ ਤਾਂ ਅਚਾਨਕ ਹੀ ਲੜਕੀ ਦੇ ਗਲ ਵਿੱਚ ਕੱਟ ਲੱਗ ਜਾਂਦਾ ਹੈ। ਕੱਟ ਲੱਗਣ ਦੇ ਦੌਰਾਨ ਹੀ ਜਦੋਂ ਉਸਦੇ ਕੱਟ ਲੱਗ ਜਾਂਦਾ ਹੈ ਤਾਂ ਉਸਦੇ ਗਲ ਵਿੱਚੋਂ ਖੂਨ ਵਗਣਾ ਸ਼ੁਰੂ ਹੋ ਜਾਂਦਾ ਹੈ ਤੇ ਖੂਨ ਵਗਣ ਦੇ ਨਾਲ ਹੀ ਜਦੋਂ ਉਸਦੇ ਦਾਦਾ ਜੀ ਨੂੰ ਪਤਾ ਲੱਗਦਾ ਹੈ ਤਾਂ ਉਹ ਤੁਰੰਤ ਹੀ ਮੌਕੇ ਤੇ ਹੀ ਹਸਪਤਾਲ ਪਹੁੰਚਦੇ ਨੇ ਤੇ ਜਦੋਂ ਹੀ ਉੱਥੇ ਪਹੁੰਚਦੇ ਨੇ ਤਾਂ ਇੱਕ ਹਸਪਤਾਲ ਦੇ ਵਿੱਚ ਤਾਂ ਉਹਨਾਂ ਨੂੰ ਰੈਫਰ ਕਰ ਦਿੱਤਾ ਜਾਂਦਾ ਹੈ। ਡਾਕਟਰਾਂ ਦੇ ਵੱਲੋਂ ਕਹਿ ਦਿੱਤਾ ਜਾਂਦਾ ਹੈ ਕਿ ਇਹ ਸਾਡੇ ਤੋਂ ਨਹੀਂ ਇਸ ਦਾ ਇਲਾਜ ਹੋ ਸਕਦਾ ਤੇ ਜਦੋਂ ਹੀ ਉਹ ਦੂਜੇ ਹਸਪਤਾਲ ਵਿੱਚ ਪਹੁੰਚਦੇ ਨੇ ਤਾਂ ਤੁਰੰਤ ਹੀ ਡਾਕਟਰਾਂ ਦੇ ਵੱਲੋਂ ਹੀ ਉਸ ਨੂੰ ਮ੍ਰਿਤਕ ਦਾ ਐਲਾਨ ਦੇ ਦਿੱਤਾ ਜਾਂਦਾ ਹੈ, ਕਹਿ ਦਿੱਤਾ ਜਾਂਦਾ ਹੈ ਕਿ ਇਹ ਜੋ ਬੱਚੀ ਹੈ ਉਸ ਦੀ ਮੌਤ ਹੋ ਚੁੱਕੀ ਹੈ। ਹੁਣ ਤੁਸੀਂ ਦੇਖੋ ਕਿ ਇਹ ਜੋ ਘਟਨਾ ਹੈ ਉਹ ਚਾਈਨਾ ਡੋਰ ਦੇ ਵਾਂਗ ਹੀ ਵਾਪਰੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਹੀ ਚਾਈਨਾ ਡੋਰ ਨੇ ਆਪਣਾ ਹੜਕੰਪ ਮਚਾ ਕੇ ਰੱਖਿਆ ਸੀ। ਚਾਈਨਾ ਡੋਰ ਨੇ ਵੀ ਕਈ ਬੱਚਿਆਂ ਦੀ, ਵਿਅਕਤੀਆਂ ਦੀ, ਕਈ ਜਾਨਵਰਾਂ ਦੀ ਜਾਨ ਲੈ ਲਈ ਸੀ ਤੇ ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆ ਰਿਹਾ, ਜਿਹੜਾ ਕਿ ਤੁਹਾਡੇ ਨਾਲ ਸਾਂਝਾ ਕਰਕੇ ਹਟੇ ਹਾਂ, ਤੁਹਾਨੂੰ ਦੱਸ ਕੇ ਹਟੇ ਹਾਂ ਕਿ ਜਦੋਂ ਹੀ ਇਹ ਘਟਨਾ ਵਾਪਰਦੀ ਹੈ ਤਾਂ ਤੁਰੰਤ ਹੀ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਹਸਪਤਾਲ ਪਹੁੰਚਾਉਣ ਦੇ ਦੌਰਾਨ ਹੀ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਦਾ ਐਲਾਨ ਤਾਂ ਦੇ ਦਿੱਤਾ ਜਾਂਦਾ ਹੈ, ਪਰ ਜੋ ਉਸ ਦੇ ਦਾਦਾ ਜੀ ਹੁੰਦੇ ਨੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ ਤੇ ਜਦੋਂ ਹੀ ਇਹ ਸਾਰੀ ਗੱਲ ਘਰੇ ਪਤਾ ਲੱਗਦੀ ਹੈ ਤਾਂ ਘਰ ਦੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ ਤੇ ਉਹ ਧਾਹਾਂ ਮਾਰ-ਮਾਰ ਕੇ ਰੋਣ ਲੱਗ ਪੈਂਦੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਦੀ ਜੋ ਮਾਤਾ ਸੀ ਉਹ ਪਿਛਲੇ 1 ਮਹੀਨੇ ਤੋਂ ਪੀਜੀਆਈ ਵਿੱਚ ਦਾਖਲ ਸੀ, ਉਹਨਾਂ ਦਾ ਵੀ ਇਲਾਜ ਸ਼ੁਰੂ ਕਰਵਾਇਆ ਗਿਆ ਸੀ, ਪਰ ਤੁਸੀਂ ਦੇਖੋ ਕਿ ਉਹਨਾਂ ਦੀ ਇਕਲੌਤੀ ਬੇਟੀ ਹਰਲੀਨ ਕੌਰ, ਜਿਸ ਦੀ ਉਮਰ 7 ਸਾਲ ਦੀ ਸੀ, ਜਦੋਂ ਹੀ ਉਸ ਦੇ ਨਾਲ ਇਹ ਅਚਾਨਕ ਘਟਨਾ ਵਾਪਰਦੀ ਹੈ ਤਾਂ ਉਹਨਾਂ ਦੇ ਦਾਦਾ ਜੀ ਦੀ ਵੀ ਹਾਲਤ ਠੀਕ ਨਹੀਂ ਰਹਿੰਦੀ ਹੈ। ਉਹ ਵੀ ਸ਼ਾਇਦ ਇਹ ਚੀਜ਼ ਮੰਨਦੇ ਨੇ ਕਿ ਮੈਂ ਸ਼ਾਇਦ ਇਸ ਘਟਨਾ ਦਾ ਜ਼ਿੰਮੇਵਾਰ ਹਾਂ, ਪਰ ਤੁਸੀਂ ਦੇਖੋ ਕਿ ਇਹ ਜੋ ਘਟਨਾ ਵਾਪਰੀ ਹੈ ਉਹ ਅੱਜ ਬਹੁਤ ਹੀ ਦਰਦਨਾਕ, ਦੁਖਦਾਇਕ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸਧਾਰਨ ਡੋਰ ਨੇ ਹੀ ਬੱਚੀ ਦੀ ਜਾਨ ਲੈ ਲਈ ਹੈ। ਪਰ ਜੋ ਇਹ ਘਟਨਾ ਵਾਪਰਦੀ ਹੈ ਤਾਂ ਪੂਰੀ ਗੱਲ ਜਦੋਂ ਪੁਲਿਸ ਨੂੰ ਦੱਸੀ ਜਾਂਦੀ ਹੈ ਤਾਂ ਪੁਲਿਸ ਵੀ ਮੌਕੇ ਤੇ ਹੀ ਮੌਜੂਦ ਹੋ ਜਾਂਦੀ ਹੈ ਤੇ ਉਹ ਉਸ ਸਥਾਨ ਤੇ ਹੀ ਪਹੁੰਚਦੀ ਹੈ ਜਿੱਥੇ ਕਿ ਲੜਕੀ ਦੇ ਨਾਲ ਇਹ ਘਟਨਾ ਵਾਪਰੀ ਸੀ। ਜਦੋਂ ਉੱਥੇ ਪਹੁੰਚਦੀ ਹੈ ਤਾਂ ਖੇਤ ਦੇ ਵਿੱਚੋਂ ਉਹ ਇਹ ਡੋਰ ਨੂੰ ਇਕੱਠਾ ਕਰਦੇ ਨੇ। ਜਦੋਂ ਇਕੱਠਾ ਕਰ ਲੈਂਦੇ ਨੇ ਤਾਂ ਉਹਨਾਂ ਦੇ ਵੱਲੋਂ ਇਹ ਚੀਜ਼ ਸਾਬਿਤ ਕਰ ਦਿੱਤੀ ਗਈ ਹੈ ਤੇ ਪਰਿਵਾਰ ਨੂੰ ਵੀ ਦਿਖਾ ਦਿੱਤੀ ਗਈ ਹੈ ਕਿ ਇਹ ਜੋ ਡੋਰ ਸੀ ਉਹ ਸਧਾਰਨ ਡੋਰ ਸੀ, ਹਾਲਾਂਕਿ ਇਹ ਚਾਈਨਾ ਡੋਰ ਨਹੀਂ ਸੀ। ਪਰ ਉਹਨਾਂ ਦੇ ਵੱਲੋਂ ਇਹ ਦੁਕਾਨਾਂ ਤੇ ਵੀ ਲਿਜਾ ਕੇ ਇਸ ਨੂੰ ਦੇਖਿਆ ਗਿਆ ਕਿ ਸ਼ਾਇਦ ਇਹ ਡੋਰ ਚਾਈਨਾ ਹੋਵੇ, ਪਰ ਉਹਨਾਂ ਦੇ ਵੱਲੋਂ ਇਹ ਚੀਜ਼ ਸਾਬਿਤ ਕਰ ਦਿੱਤੀ ਗਈ ਹੈ ਕਿ ਇਹ ਜੋ ਡੋਰ ਹੈ ਉਹ ਚਾਈਨਾ ਡੋਰ ਨਹੀਂ। ਪਰ ਤੁਸੀਂ ਦੇਖੋ ਕਿ ਇਹ ਜੋ ਮਾਮਲਾ ਸਾਹਮਣੇ ਆ ਰਿਹਾ ਉਹ ਜਿੱਥੇ ਕਿ ਇੱਕ ਸਧਾਰਨ ਡੋਰ ਨੇ ਹੀ ਬੱਚੀ ਦੀ ਜਾਨ ਲੈ ਲਈ ਹੈ, ਉੱਥੇ ਹੀ ਇੱਕ ਇਕਲੌਤੀ ਬੇਟੀ ਅੱਜ ਘਰ ਦੇ ਵਿੱਚੋਂ ਜਾ ਚੁੱਕੀ ਹੈ, ਜਿਸ ਦੇ ਦੌਰਾਨ ਘਰਦਿਆਂ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਹੈ ਅਤੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ ਲਾਈਵ ਟੀਵੀ, ਮੈਂ ਤੁਹਾਡੀ ਆਪਣੀ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ, ਸ਼ੁਕਰੀਆ।